ਪੰਜਾਬ ਦੇ ਮੌਸਮ ਦੀ ਗੱਲ ਕਰੀਏ ਤਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਤੇ ਨਾਲ ਘੰਟੀ ਵਾਲਾ ਬਟਨ ਜ਼ਰੂਰ ਦੱਬਿਓ। ਚੱਲਦੀ ਹੋਈ ਵੀਡੀਓ ਨੂੰ ਲਾਈਕ, ਕਮੈਂਟ ਅਤੇ ਸ਼ੇਅਰ ਵੀ ਜ਼ਰੂਰ ਕਰਿਓ। ਅੱਜ ਗੱਲ ਕਰਦੇ ਹਾਂ 31 ਜੁਲਾਈ ਰਾਤ ਵੇਲੇ ਪੰਜਾਬ ਦਾ ਮੌਸਮ ਕਿਹੋ ਜਿਹਾ ਰਹਿ ਸਕਦਾ ਹੈ। ਅੱਜ ਦਿਨ ਵੇਲੇ ਵੱਡੇ ਪੱਧਰ ਤੇ ਮੀਂਹਾਂ ਦੀ ਉਮੀਦ ਸੀਗੀ, ਪਰ ਮੀਂਹ ਉਹੀ ਨਾ ਮਾਤਰ ਜਿਹੇ ਹੀ ਕਿਸੇ ਇਲਾਕੇ ਵਿੱਚ ਪਿਆ ਹੈ। ਦੁਪਹਿਰ ਵੇਲੇ ਤੱਕ ਬਹੁਤ ਸਾਰੇ ਇਲਾਕਿਆਂ ਦੇ ਵਿੱਚ ਅੱਜ ਗਰਮੀ ਤੇ ਹੁਮਸ ਪੂਰੇ ਸਿਖਰਾਂ ਤੇ ਰਹੀ ਹੈ। ਵੱਟ ਕੱਢਵੀਂ ਗਰਮੀ ਤਕਰੀਬਨ ਸਾਰੇ ਹੀ ਪੰਜਾਬ ਦੇ ਵਿੱਚ ਬਣੀ ਹੋਈ ਹੈ ਤੇ ਚਿਪਚਿਪੀ ਗਰਮੀ ਵੀ ਉਸੇ ਤਰ੍ਹਾਂ ਹੀ ਦੇਖੀ ਜਾ ਰਹੀ ਹੈ। ਇੰਟਰਨੈਟ ਤਕਰੀਬਨ ਇਸ ਵਾਰ ਫੇਲ ਹੋ ਚੁੱਕੇ ਹਨ। ਜਿੰਨੀਆਂ ਵੀ ਉਮੀਦਾਂ ਹੁੰਦੀਆਂ ਜਾਂ ਜਿੰਨੀ ਜਾਣਕਾਰੀ ਇੰਟਰਨੈਟ ਤੋਂ ਇਕੱਠੀ ਹੁੰਦੀ ਹੈ, ਉਹਦੇ ਹਿਸਾਬ ਨਾਲ ਹਰ ਕੋਈ ਮੌਸਮ ਦੀ ਜਾਣਕਾਰੀ ਦਿੰਦਾ ਹੈ, ਪਰ ਇਸ ਵਾਰ ਤਕਰੀਬਨ ਜਿੰਨਾ ਵੀ ਮੀਂਹ ਦੀ ਪ੍ਰੋਡਕਸ਼ਨ ਹੁੰਦੀ ਸੀਗੀ, ਉਹ ਸਾਰੀ ਹੀ ਉਲਟ ਹੋ ਰਹੀ ਹੈ। ਅੱਜ ਤੋਂ ਯਾਨੀ ਕਿ 3 ਦਿਨ 30, 31, 1, 2 ਤਰੀਕ ਤੱਕ ਵਧੀਆ ਮੀਂਹ ਪੈਣ ਦੀ ਸੰਭਾਵਨਾ ਸੀਗੀ, ਪਰ ਕੁਝ ਕੁ ਖੇਤਰਾਂ ਤੋਂ ਛੱਡ ਕੇ ਬਾਕੀ ਸਾਰੇ ਪੰਜਾਬ ਵਿੱਚ ਗਰਮੀ ਤੇ ਹੁਮਸ ਨਾਲ ਲੋਕਾਂ ਦਾ ਬੁਰਾ ਹਾਲ ਹੈ। ਸੋ ਜੋ ਇੰਟਰਨੈਟ ਜਾਣਕਾਰੀ ਪ੍ਰੋਵਾਈਡ ਕਰਵਾਉਂਦਾ ਹੈ, ਆਪਾਂ ਉਹਦੇ ਹਿਸਾਬ ਨਾਲ ਹੀ ਗੱਲ ਕਰਦੇ ਹਾਂ। ਅੱਜ ਵੀ ਵਧੀਆ ਮੀਂਹ ਪੈਣ ਦੀ ਸੰਭਾਵਨਾ ਸੀਗੀ। ਦੁਪਹਿਰ ਤੱਕ ਗਰਮੀ ਅਤੇ ਹੁਮਸ ਨਾਲ ਬੁਰਾ ਹਾਲ ਹੈ, ਪਰ ਰਾਤ ਵੇਲੇ ਕੁਝ ਕੁ ਇਲਾਕਿਆਂ ਨੂੰ ਰਾਹਤ ਮਿਲ ਸਕਦੀ ਹੈ। ਜਿਵੇਂ ਹੁਣ ਵੀ ਪਟਿਆਲਾ, ਪਾਤੜਾਂ, ਰਾਜਪੁਰਾ ਇੱਧਰਲੀ ਸਾਈਡ ਨੂੰ ਅਗਲੇ ਕੁਝ ਕੁ ਘੰਟਿਆਂ ਤੱਕ ਜਾਂ ਹੁਣ ਤੱਕ ਮੀਂਹ ਪੈ ਰਿਹਾ ਹੈ। ਫਤਿਹਗੜ੍ਹ ਸਾਹਿਬ, ਮੋਹਾਲੀ, ਚੰਡੀਗੜ੍ਹ ਇਹਨਾਂ ਇਲਾਕਿਆਂ ਵਿੱਚ ਵੀ ਮੀਂਹ ਪੁੱਜ ਸਕਦਾ ਹੈ, ਜਾਂ ਸ਼ਾਮ ਵੇਲੇ ਜਾਂ ਰਾਤ ਵੇਲੇ ਵੀ ਟੁੱਟਵੇਂ ਤੌਰ 'ਤੇ ਬਹੁਤ ਸਾਰੇ ਇਲਾਕਿਆਂ ਦੇ ਵਿੱਚ ਮੀਂਹ ਪੈਣ ਦੀ ਸੰਭਾਵਨਾ ਹੈ, ਜਿੰਨੀ ਕੁ ਜਾਣਕਾਰੀ ਇੰਟਰਨੈਟ ਤੋਂ ਪ੍ਰਾਪਤ ਹੋ ਰਹੀ ਹੈ।